ਮੈਂ ਕਹਿੰਦਾ ਕਿ ਦੁਨੀਆ ਦੀ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਮਤਲਬ ਪੈਸੇ ਕਮਾਉਣ ਤੋਂ ਤੁਹਾਨੂੰ ਰੋਕ ਸਕੇ। ਕਿ ਲੋਕ ਨੇ ਜਿਹੜੇ ਇਸ ਤਰੀਕੇ ਨਾਲ ਬਹੁਤ ਵਧੀਆ ਜਿਹੜੀ ਉਹ ਅਰਨਿੰਗ ਕਰਨੀ ਸ਼ੁਰੂ ਕਰ ਚੁੱਕੇ ਆ, ਪੰਜਾਹ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ। ਵੀਹ ਤੋਂ ਪੱਚੀ ਮਿੰਟ ਕੱਢਣੇ ਆ ਤੁਸੀਂ, ਮਹੀਨੇ ਦੇ ਵੀਹ ਹਜ਼ਾਰ ਨਹੀਂ, ਤੁਸੀਂ ਮੈਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਤੁਸੀਂ ਤੁਸੀਂ ਕਮਾਈ ਆ ਜਿਹੜੀ ਉਹ ਬਹੁਤ ਵਧੀਆ ਤੁਸੀਂ ਉਹ ਕਰ ਸਕਦੇ ਹੋ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਮਤਲਬ ਇੱਕ ਇਹੋ ਜਿਹੇ ਬਹੁਤ ਵਧੀਆ ਕਨਸੈਪਟ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਸ ਕਨਸੈਪਟ ਦੇ ਉੱਤੇ ਤੁਸੀਂ ਘਰੇ ਬੈਠ ਕੇ ਤੁਸੀਂ ਸਿਰਫ ਆਪਣੇ ਵੀਹ ਤੋਂ ਪੱਚੀ ਮਿੰਟ ਕੱਢਣੇ ਆ, ਤੁਸੀਂ ਵੀਹ ਤੋਂ ਪੱਚੀ ਮਿੰਟ ਕੱਢਣੇ ਆ ਤੇ ਉਸ ਕਨਸੈਪਟ ਦੇ ਉੱਤੇ ਜੇ ਤੁਸੀਂ ਮਤਲਬ ਵੀ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਮੈਂ ਕਹਿੰਦਾ ਕਿ ਤੁਸੀਂ ਮਹੀਨੇ ਦੇ ਨਾ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ ਦੋਗੇ ਜੀ। ਕਿਉਂਕਿ ਜਿਹੜੇ ਕਨਸੈਪਟ ਦੇ ਬਾਰੇ ਮੈਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗਾ ਨਾ ਜੀ, ਉਹ ਜਿਹੜਾ ਕਨਸੈਪਟ ਆ ਉਹ ਬਹੁਤ ਹੀ ਜ਼ਿਆਦਾ ਪਪੂਲਰ ਆ, ਕਿਉਂਕਿ ਉਹ ਜਿਹੜੇ ਕਨਸੈਪਟ ਆ ਜਿਹੜਾ ਦੇਖੋ ਆਪਣੇ ਪੰਜਾਬ ਦੇ ਵਿੱਚ ਵੀ ਦੇਖਿਆ ਜਾਂਦਾ ਵਾ, ਹਿੰਦੁਸਤਾਨ ਦੇ ਵਿੱਚ ਵੀ ਦੇਖਿਆ ਜਾਂਦਾ ਤੇ ਪੂਰੇ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਉਹ ਦੇਖਿਆ ਜਾਂਦਾ ਤੇ ਉੱਤੋਂ ਤੁਸੀਂ ਕਮਾਈ ਆ ਜਿਹੜੀ ਉਹ ਬਹੁਤ ਵਧੀਆ ਤੁਸੀਂ ਉਹ ਕਰ ਸਕਦੇ ਹੋ। ਸੋ ਉਹ ਕਿਹੜਾ ਕਨਸੈਪਟ ਆ, ਉੱਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਕਿ ਯਾਰ ਸਾਨੂੰ ਮਤਲਬ ਕੋਈ ਇਹੋ ਜਿਹਾ ਕੰਮ ਦੱਸ ਦਿਓ ਜਿਹੜਾ ਅਸੀਂ ਘਰੇ ਬੈਠ ਕੇ ਪੰਦਰਾਂ ਤੋਂ ਵੀਹ ਮਿੰਟ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੇ ਅਸੀਂ ਕਰੀ ਜਾਈਏ ਤੇ ਸਾਨੂੰ ਜਿਹੜੀ ਕਮਾਈ ਆ ਉਹ ਮਹੀਨੇ ਦੀ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਹੀ ਹੋਈ ਜਾਵੇ, ਤਾਂ ਉਹ ਸਾਡੇ ਲਈ ਬਹੁਤ ਜ਼ਿਆਦਾ ਵਾ। ਵੀਹ ਹਜ਼ਾਰ ਰੁਪਏ ਸਾਡੇ ਲਈ ਬਹੁਤ ਜ਼ਿਆਦਾ ਵਾ। ਜੇ ਤੁਸੀਂ ਵੀਹ ਹਜ਼ਾਰ ਸੋਚਦੇ ਹੋ ਨਾ, ਮੈਂ ਕਹਿੰਦਾ ਜੇ ਤੁਸੀਂ ਆਹ ਕਨਸੈਪਟ ਤੇ ਕੰਮ ਕਰਨਾ ਸ਼ੁਰੂ ਕਰ ਦੋਗੇ ਸਿਰਫ ਵੀਹ ਤੋਂ ਪੱਚੀ ਮਿੰਟ ਸਿਰਫ ਆਪਣੇ ਮੋਬਾਈਲ ਫੋਨ ਤੇ, ਤਾਂ ਮੈਂ ਕਹਿੰਦਾ ਤੁਸੀਂ ਮਹੀਨੇ ਦੇ ਵੀਹ ਹਜ਼ਾਰ ਨਹੀਂ, ਤੁਸੀਂ ਮੈਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਤੁਸੀਂ ਸ਼ੁਰੂ ਕਰ ਦੋਗੇ। ਜੇ ਤੁਹਾਨੂੰ ਕੁਝ ਵੀ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ ਹੈਗਾ ਨਾ ਤੁਹਾਨੂੰ, ਤਾਂ ਵੀ ਤੁਸੀਂ ਵੀਹ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਬਸ ਸ਼ਰਤ ਮੇਰੀ ਇਹ ਹੈ, ਤੁਸੀਂ ਇਹ ਵੀਡੀਓ ਨੂੰ ਪ੍ਰੋਪਰਲੀ ਤੁਸੀਂ ਦੇਖ ਲਓ ਤੇ ਜਿਹੜੀਆਂ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਆਉਣਗੀਆਂ ਨਾ, ਜੇ ਤੁਸੀਂ ਇਹ ਦੋ ਤੋਂ ਲੈ ਕੇ ਚਾਰ ਵੀਡੀਓ ਮੇਰੀ ਜਿਹੜੀ ਇਸ ਤੋਂ ਬਾਅਦ ਆਉਣਗੀਆਂ ਉਹ ਦੇਖ ਲਈਏ ਨਾ, ਮੈਂ ਕਹਿੰਦਾ ਕਿ ਦੁਨੀਆ ਦੀ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਮਤਲਬ ਪੈਸੇ ਕਮਾਉਣ ਤੋਂ ਤੁਹਾਨੂੰ ਰੋਕ ਸਕੇ। ਕਿਉਂਕਿ ਮੈਂ ਤੁਹਾਨੂੰ ਇਹੋ ਜਿਹੇ ਤਰੀਕੇ ਨਾਲ ਸਿਖਾਵਾਂਗਾ, ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦਿਖਾਵਾਂਗਾ, ਥਿਊਰੀ ਵੀ ਕਰਕੇ ਦਿਖਾਵਾਂਗਾ, ਸਟੈਪ ਬਾਈ ਸਟੈਪ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਵਾਂਗਾ, ਹਨਾ। ਸੋ ਉਹ ਕਿਹੜਾ ਕਨਸੈਪਟ ਆ ਜੀ? ਉਹ ਕਨਸੈਪਟ ਹੈਗਾ ਜੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਮਤਲਬ ਅੱਜ ਦੇ ਸਮੇਂ ਦੇ ਵਿੱਚ ਨਾ ਹਰੇਕ ਕੋਈ ਮਤਲਬ ਵੀ ਕਹਾਣੀਆਂ ਸੁਣਨਾ ਚਾਹੁੰਦਾ, ਜਿਵੇਂ ਕਿ ਮਤਲਬ ਵੀ ਹੋਰਰ ਕਹਾਣੀਆਂ ਹੋ ਗਈਆਂ, ਯਾਨੀ ਕਿ ਭੂਤਾਂ ਵਾਲੀਆਂ ਕਹਾਣੀਆਂ ਹੋ ਗਈਆਂ, ਲਵ ਸਟੋਰੀ ਹੋ ਗਈ, ਹਨਾ, ਸਸਪੈਂਸ ਹੋ ਗਿਆ, ਕ੍ਰਾਈਮ ਸਟੋਰੀਆਂ ਹੋ ਗਈਆਂ। ਲੋਕ ਬਹੁਤ ਜ਼ਿਆਦਾ ਦੇਖਦੇ ਨੇ, ਫਿਲਮਾਂ ਵੀ ਦੇਖਦੇ ਨੇ ਤੇ ਕਹਾਣੀਆਂ ਵੀ ਦੇਖਦੇ ਨੇ। ਬਹੁਤ ਸਾਰੇ ਇਹੋ ਜਿਹੇ YouTube channel ਹੈਗੇ ਨੇ ਜਿਹੜੇ ਮਤਲਬ ਵੀ ਇਸ ਟੌਪਿਕ ਦੇ ਉੱਤੇ ਕੰਮ ਕਰਦੇ ਨੇ ਤੇ ਉਹਨਾਂ ਦੇ ਮਹੀਨੇ ਦੇ ਮਤਲਬ ਵੀ ਮ ਗੱਲ ਮੰਨ ਕੇ ਚੱਲੋ ਉਹਨਾਂ ਦੇ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਤਾਂ ਉਹਨਾਂ ਦੀ ਕਮਾਈ ਆ। ਤੇ ਜੇ ਉਹਨਾਂ ਦੇ ਵਿਊ ਦੀ ਗੱਲ ਕਰੀਏ ਤਾਂ ਮਿਲੀਅਨ ਦੇ ਵਿੱਚ ਵਿਊ ਜਾਂਦੇ ਨੇ। ਬਹੁਤ ਸਾਰੇ ਇਹੋ ਜਿਹੇ YouTube channel ਨੇ ਜਿਹੜੇ ਸਿਰਫ ਹੋਰਰ ਕਹਾਣੀਆਂ ਹੀ ਅਪਲੋਡ ਕਰਦੇ ਨੇ, ਹਨਾ, ਤੇ ਉਹ ਬਹੁਤ ਵਧੀਆ ਕਮਾਈ ਕਰਦੇ ਨੇ। ਇਹ ਕੰਮ ਤੁਸੀਂ ਵੀ ਕਰ ਸਕਦੇ ਹੋ। ਦੇਖੋ, ਕਹਾਣੀ ਤੁਸੀਂ ਲੈ ਕੇ ਨਹੀਂ ਆਉਣੀ ਕਿੱਧਰੋਂ ਵੀ, ਉਹ ਵੀ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਕਿੱਥੋਂ ਲੈ ਕੇ ਆਉਣੀ ਆ, ਠੀਕ ਆ। ਵੀਡੀਓ ਕਿੱਥੋਂ ਲੈ ਕੇ ਆਉਣੀ ਆ ਉਹ ਵੀ ਮੈਂ ਤੁਹਾਨੂੰ ਦੱਸਾਂਗਾ, ਮਿਊਜ਼ਿਕ ਕਿੱਥੋਂ ਲੈ ਕੇ ਆਉਣਾ ਉਹ ਵੀ ਮੈਂ ਤੁਹਾਨੂੰ ਦੱਸਾਂਗਾ, ਸਾਰਾ ਕੁਝ ਤੁਹਾਨੂੰ ਦੱਸਾਂਗਾ। ਬਸ ਪਲੀਜ਼ ਇਸ ਵੀਡੀਓ ਦੇ ਨਾਲ ਬਣੇ ਰਹੋ ਜੀ।
ਤੁਸੀਂ ਆਪਣਾ YouTube ਦੇ ਉੱਤੇ ਚੈਨਲ ਬਣਾ ਲਿਆ, ਠੀਕ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੈਂ ਦੱਸਦਾ ਹੁੰਨਾ ਵੀ YouTube, Facebook, Instagram ਤੇ ਹੀ ਆਪਾਂ ਕੰਮ ਕਰਨਾ, ਹੋਰ ਕਿਸੇ ਚੀਜ਼ ਦੇ ਉੱਤੇ ਆਪਾਂ ਕੰਮ ਨਹੀਂ ਕਰਨਾ ਹੈਗਾ ਜੀ। ਤੁਸੀਂ Facebook ਤੇ ਵੀ ਤੁਸੀਂ ਆਪਣਾ ਪੇਜ ਬਣਾਇਆ ਹੋਇਆ ਤੇ Instagram ਦੇ ਉੱਤੇ ਵੀ। ਹੁਣ ਆ ਜਿਹੜੇ ਤਿੰਨ ਚੀਜ਼ਾਂ ਨੇ ਮੈਂ ਤੁਹਾਨੂੰ ਦੱਸ ਰਿਹਾ, ਹੋਰਰ ਕਹਾਣੀਆਂ, ਮੋਟੀਵੇਸ਼ਨਲ ਕਹਾਣੀਆਂ, ਲਵ ਸਸਪੈਂਸ ਐਂਡ ਕ੍ਰਾਈਮ ਕਹਾਣੀਆਂ, ਠੀਕ ਹੈ ਜੀ। ਦੇਖੋ, ਵੈਸੇ ਤਾਂ ਆਪਾਂ ਆਪਣੇ ਦਿਮਾਗ ਨਾਲ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਨੇ ਜਿਹੜੀਆਂ ਆਪਾਂ ਆਪ ਬਣਾ ਸਕਦੇ ਹਾਂ, ਠੀਕ ਹੈ ਜੀ। ਮੰਨ ਕੇ ਚੱਲੋ ਯਾਰ, ਤੁਸੀਂ ਸੋਸਾਇਟੀ ਦੇ ਵਿੱਚ ਰਹਿੰਦੇ ਹੋ, ਸਮਾਜ ਦੇ ਵਿੱਚ ਰਹਿੰਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਵੀ ਇਹੋ ਜਿਹੀਆਂ ਕਈ ਕਹਾਣੀਆਂ ਹੋਣੀਆਂ ਜਿਹੜੀਆਂ ਤੁਸੀਂ ਮਤਲਬ ਦੇਖੀਆਂ ਹੋਣੀਆਂ ਹਨਾ, ਤੁਹਾਡੇ ਨਾਲ ਆਪ ਵੀ ਬੀਤੀਆਂ ਹੋਣੀਆਂ, ਜਾਂ ਤੁਸੀਂ ਦੇਖਿਆ ਹੋਣਾ ਤੁਹਾਡੇ ਯਾਰ ਦੋਸਤ ਨਾਲ ਜਾਂ ਰਿਸ਼ਤੇਦਾਰ ਨਾਲ ਕੋਈ ਨਾ ਕੋਈ ਘਟਨਾ ਇਹੋ ਜਿਹੀ ਹੋਈ ਹੋਣੀ ਜਿਹੜੀ ਮਤਲਬ ਵੀ ਬਹੁਤ ਹੀ ਵਧੀਆ ਸੀ, ਤੇ ਕਈ ਵਾਰੀ ਘਟਨਾ ਤਾਂ ਇਹੋ ਜਿਹੀ ਸੀ ਜਿਨ੍ਹਾਂ ਨੇ ਮਤਲਬ ਲੋਕਾਂ ਦੇ ਪੈਰਾਂ ਥੱਲੇ ਜ਼ਮੀਨ ਹੀ ਕੱਢਤੀ ਹੋਣੀ ਹੈ ਨਾ। ਤੁਸੀਂ ਉਹ ਕਹਾਣੀ ਨੂੰ ਵੀ ਤੁਸੀਂ ਆਪ ਸੁਣਾ ਸਕਦੇ ਹੋ। ਮਤਲਬ ਸੁਣਾਉਣੀ ਕਿਵੇਂ ਆ? ਸਿਰਫ ਤੁਸੀਂ ਆਪਣਾ ਫੇਸ ਨਹੀਂ ਲੈ ਕੇ ਆਉਣਾ, ਸਿਰਫ ਤੁਸੀਂ ਆਪਣੀ ਵਾਇਸ ਓਵਰ ਕਰਨੀ ਆ ਵੀ ਤੁਸੀਂ ਕਹਿਣਾ ਕਿੱਦਾਂ ਨਾ ਵੀ ਯਾਰ ਇੱਕ ਵਾਰ ਆਦੀ ਗੱਲ ਆ ਕਿ ਸਾਡੇ ਨਾ ਕੋਈ ਮਤਲਬ ਇੱਦਾਂ ਦੀ ਮਤਲਬ ਰਿਸ਼ਤੇਦਾਰ ਸੀਗੇ, ਜਾਂ ਫਿਰ ਕਿਸੇ ਹੋਰ ਦਾ ਨਾਂ ਲੈ ਲਓ ਹੈ ਨਾ, ਅਤੇ ਉਹਨਾਂ ਦੇ ਘਰੇ ਮਤਲਬ ਆਹ ਚੀਜ਼ ਹੋਈ ਸੀਗੀ, ਪਰ ਉਹਨਾਂ ਨੂੰ ਇਹ ਚੀਜ਼ ਦੇ ਬਾਰੇ ਪਤਾ ਨਹੀਂ ਸੀਗਾ। ਪਰ ਜਦੋਂ ਉਹਨਾਂ ਨਾਲ ਇਹ ਕਾਂਡ ਹੋ ਗਿਆ, ਪਰ ਉਹਨਾਂ ਨੂੰ ਖੁਦ ਨੂੰ ਇਹ ਚੀਜ਼ ਦੇ ਬਾਰੇ ਨਹੀਂ ਪਤਾ ਲੱਗਾ ਵੀ ਯਾਰ ਇਹ ਚੀਜ਼ ਹੋ ਗਿਆ। ਪਰ ਜਦੋਂ ਸਾਰੀ ਉਹਨਾਂ ਨੇ ਪੁਲਿਸ ਦੇ ਵਿੱਚ ਰਿਪੋਰਟ ਲਿਖਾਈ, ਇਹ ਹੋਇਆ ਵੀ ਐਂਡ ਦੇ ਵਿੱਚ ਪਤਾ ਲੱਗ ਕੇ ਜਾ ਕੇ ਐਂਡ ਦੇ ਵਿੱਚ ਜਾ ਕੇ ਮਤਲਬ ਵੀ ਪਤਾ ਲੱਗਾ ਵੀ ਜੋ ਮਤਲਬ ਵੀ ਇਹ ਸਾਰੀ ਮਤਲਬ ਜਿਹਨੇ ਘਟਨਾ ਦਾ ਵਾਪਰੀ ਸੀ, ਉਹਦਾ ਜਿਹੜਾ ਮੁੱਖ ਕਿਰਦਾਰ ਸੀਗਾ ਉਹ ਸਾਡੇ ਰਿਸ਼ਤੇਦਾਰਾਂ ਦੇ ਵਿੱਚੋਂ ਜਾਂ ਉਹਦੇ ਰਿਸ਼ਤੇਦਾਰਾਂ ਦੇ ਵਿੱਚੋਂ ਜਾਂ ਕੋਈ ਮਾਮੇ ਦਾ ਮੁੰਡਾ, ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਕੁਛ ਵੀ ਉਹ ਨਿਕਲਿਆ ਹੈ ਨਾ। ਤੁਸੀਂ ਇੱਦਾਂ ਬਣਾ ਸਕਦੇ ਹੋ। ਕ ਹੋਰ ਕਹਾਣੀਆਂ ਤੁਸੀਂ ਭੂਤ ਵਾਲੀਆਂ ਵੀ ਆਪਣੇ ਵੱਲੋਂ ਬਣਾ ਸਕਦੇ ਹੋ ਅਤੇ ਜਾਂ ਫਿਰ ਤੁਸੀਂ ਏ ਆਈ ਤੋਂ ਵੀ ਬਣਵਾ ਸਕਦੇ ਹੋ। ਬਹੁਤ ਵਧੀਆ ਨੇ ਇਹ। ਜੇ ਤੁਸੀਂ ਮਤਲਬ ਏ ਆਈ ਤੋਂ ਬਣਵਾਓਗੇ, ਉਹਦੇ 'ਤੇ ਮੈਂ ਦੱਸਿਆ ਹੋਇਆ, ਤੁਸੀਂ ਚੈਟ ਜੀ ਪੀ ਟੀ ਦੇ ਵਿੱਚ ਜਾਓ, ਉੱਥੇ ਜਾ ਕੇ ਲਿਖ ਦਿਓ ਵੀ ਵੀ ਹੋਰਰ ਕਹਾਣੀ, ਉਹ ਤੁਹਾਨੂੰ ਲਿਖ ਕੇ ਦੇ ਦੇਗਾ ਨਾ। ਮੈਂ ਨਾ ਆਲਰੇਡੀ ਆਲਰੇਡੀ ਮੈਂ ਇਸ ਟੋਪਿਕ ਦੇ ਉੱਤੇ ਕੰਮ ਕਰਦਾ ਪਿਆ ਵਾਂ ਹੈ ਨਾ। ਮੈਂ ਇਹਦਾ ਮਤਲਬ ਵੀ ਚੈਨਲ ਦਾ ਲਿੰਕ ਨਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਅਤੇ ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ, ਜਾ ਕੇ ਦੇਖੋ ਉਹਦੇ 'ਤੇ ਕਿੰਨੀਆਂ ਮਤਲਬ ਵੀ ਵਿਊ ਆ ਰਹੇ ਨੇ, ਉਹਦੇ ਕਿੰਨੇ ਵਿਊ ਆ ਰਹੇ ਨੇ। ਅਤੇ ਤੁਸੀਂ ਇਹ ਵੀ ਦੇਖੋ, ਮੈਂ ਨਾ ਸਿਰਫ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਸਿਰਫ ਇੱਕ ਵੀਡੀਓ ਅਪਲੋਡ ਕਰਦਾ, ਸਿਰਫ ਇੱਕ ਵੀਡੀਓ ਹਫਤੇ ਦੇ ਵਿੱਚ, ਅਤੇ ਜਿਹੜੇ ਮੇਰੇ ਵਿਊ ਨੇ ਦਸ ਹਜ਼ਾਰ ਪਲੱਸ ਜਾਂਦੇ ਨੇ, ਪੰਜ ਸੌ ਪਲੱਸ ਜਾਂਦੇ ਨੇ, ਜਾਂ ਫਿਰ ਪੰਜ ਹਜ਼ਾਰ ਪਲੱਸ ਵੀ ਜਾਂਦੇ ਨੇ ਕਈ ਹੈ ਨਾ, ਕਿਉਂਕਿ ਮੈਂ ਵੀਡੀਓ ਇੱਕ ਪਾ ਰਿਹਾ ਉਹਦੇ 'ਤੇ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ ਇੰਨੀ ਵੀਡੀਓ ਅਪਲੋਡ ਕਰਨਾ। ਪਰ ਮੈਂ ਫਿਰ ਵੀ ਇੱਕ ਵੀਡੀਓ ਜਿਹੜੀ ਮੈਂ ਡੇਲੀ ਅਪਲੋਡ ਕਰਦਾ ਹੀ ਕਰਦਾ ਵਾਂ, ਅਤੇ ਉਹ ਵੀਡੀਓ ਬਹੁਤ ਜ਼ਿਆਦਾ ਲੋਕ ਜਿਹੜੇ ਦੇਖਦੇ ਆ। ਉਹਦੇ 'ਤੇ ਮੈਂ ਪੰਜਾਬੀ ਦੇ ਵਿੱਚ ਵੀ ਮੈਂ ਵੀਡੀਓ ਅਪਲੋਡ ਕਰਦਾ ਵਾਂ, ਹਿੰਦੀ ਦੇ ਵਿੱਚ ਵੀ ਮੈਂ ਅਪਲੋਡ ਕਰਦਾ ਵਾਂ। ਤੁਸੀਂ ਵੀ ਪੰਜਾਬੀ 'ਚ ਵੀ ਅਪਲੋਡ ਕਰ ਸਕਦੇ ਹੋ, ਹਿੰਦੀ 'ਚ ਵੀ ਕਰ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੀ ਤੁਸੀਂ ਉਹ ਵੀਡੀਓ ਜਿਹੜੀ ਉਹ ਅਪਲੋਡ ਤੁਸੀਂ ਕਰ ਸਕਦੇ ਹੋ। ਸੋ ਇਹ ਬਹੁਤ ਵਧੀਆ ਇਹ ਟੋਪਿਕ ਆ, ਲੋਕ ਬਹੁਤ ਜ਼ਿਆਦਾ ਦੇਖਦੇ ਆ। ਦੇਖੋ, ਜੇ ਤੁਸੀਂ ਆਹ ਤਿੰਨ ਟੋਪਿਕਾਂ 'ਤੇ ਤੁਸੀਂ ਕੰਮ ਕਰੋਗੇ ਨਾ, ਪੰਜਾਬੀ, ਹਿੰਦੀ, ਇੰਗਲਿਸ਼, ਇਹਨਾਂ ਤੋਂ ਤੁਸੀਂ ਦੇਖੋ ਪੰਜਾਬ ਦੀ ਆਡੀਅੰਸ ਨੂੰ ਵੀ ਜੋੜ ਲਓਗੇ ਹਿੰਦੀ ਬੋਲ ਕੇ। ਜੇ ਹਿੰਦੀ ਦੇ ਵਿੱਚ ਕਹਾਣੀ ਪਾਉਂਗੇ, ਹਿੰਦੀ ਦੀ ਮਤਲਬ ਪੂਰੇ ਆਪਣੇ ਇੰਡੀਆ ਦੀ ਹੋਊਗੀ, ਅਤੇ ਇੰਗਲਿਸ਼ ਬੋਲ ਕੇ ਮਤਲਬ ਪੂਰੇ ਵਰਲਡ ਦੀ ਹੋ ਜੂਗੀ ਨਾ, ਯਾਨੀ ਕਿ ਪੂਰੇ ਵਰਲਡ ਨੂੰ ਆਪਾਂ ਜੋੜ ਸਕਦੇ ਹਾਂ। ਤਾਂ ਤੁਸੀਂ ਬਹੁਤ ਵਧੀਆ ਤੁਸੀਂ ਕਮਾਈ ਜਿਹੜੀ ਉਹ ਕਰ ਸਕਦੇ ਹੋ। ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਸੌਖਾ ਕੰਮ ਆ। ਸਿਰਫ ਤੁਹਾਡਾ ਕਿੰਨਾ ਟਾਈਮ ਲੱਗਣਾ? ਵੀਹ ਤੋਂ ਪੱਚੀ ਮਿੰਟ।
ਵੀਹ ਤੋਂ ਪੱਚੀ ਮਿੰਟ ਦੇਣੇ ਆ ਤੁਸੀਂ। ਸਭ ਤੋਂ ਪਹਿਲਾਂ ਤੁਸੀਂ ਆਪਣੀ ਕਹਾਣੀ ਆ ਜਿਹੜੀ ਉਹ ਤਿਆਰ ਕਰ ਲੈਣੀ ਬੋਲ ਕੇ, ਹੋਰਰ ਕਹਾਣੀ ਹੋ ਗਈ ਜਾਂ ਕੋਈ ਵੀ ਹੋ ਗਈ, ਠੀਕ ਆ। ਜਦੋਂ ਕਹਾਣੀ ਤੁਹਾਡੀ ਮੰਨ ਕੇ ਚਲੋ ਵੀ ਓ, ਜਿਹਨੂੰ ਆਪਾਂ ਕਹਿੰਦੇ ਨੇ ਵਾਇਸ ਓਵਰ, ਇਹ ਰੈਡੀ ਹੋ ਗਈ ਤੁਹਾਡੀ, ਠੀਕ ਆ ਜੀ, ਇਹ ਤੁਹਾਡੀ ਰੈਡੀ ਹੋ ਜਾਏਗੀ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇਹਦੀਆਂ ਜਿਹੜੀਆਂ ਫੋਟੋਆਂ ਨੇ ਜਾਂ ਵੀਡੀਓ ਨੇ ਉਹ ਕਿਵੇਂ ਲੈ ਕੇ ਆਉਣੀਆਂ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਤੁਸੀਂ ਉਹ ਵੀ ਚੈਟ ਜੀਪੀਟੀ ਤੋਂ ਲੈ ਕੇ ਆਉਣੀਆਂ ਨੇ, ਠੀਕ ਹੈ ਜੀ। ਮੈਂ ਕਿਵੇਂ ਤਿਆਰ ਕਰਦਾ ਵਾਂ, ਤੁਸੀਂ ਜਾ ਕੇ ਮੇਰੇ ਚੈਨਲ ਤੇ ਦੇਖੋ, ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ ਜੀ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਵੀ ਲੱਗਣਗੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਉੱਥੇ ਜਾ ਕੇ ਵੀ ਤੁਸੀਂ ਮੇਰੇ Mr.Saroay YouTube channel ਤੋਂ ਆਏ ਹੋ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਤੁਹਾਡੀ ਫੋਟੋ ਵੀ ਹੋ ਗਿਆ, ਫਿਰ ਉਸ ਤੋਂ ਬਾਅਦ ਮਿਊਜ਼ਿਕ ਹੋ ਗਿਆ। ਮਿਊਜ਼ਿਕ ਵੀ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿੱਥੋਂ ਲੈ ਕੇ ਆਉਣਾ, ਠੀਕ ਹੈ ਜੀ। ਫਿਰ ਹੁਣ ਆ ਜਾਂਦਾ ਵਾ ਇਹਨੂੰ ਐਡਿਟ ਕਿਵੇਂ ਕਰਨਾ ਵਾ। ਮੰਨ ਕੇ ਚੱਲੋ ਆ ਵੀ ਐਨ ਵੀਡੀਓ ਐਡੀਟਰ ਆ ਨਾ, ਆ ਵੀ ਐਨ ਵੀਡੀਓ ਐਡੀਟਰ ਆ ਤੇ ਆਹ ਤੁਹਾਡੀ ਟਾਈਮਲਾਈਨ ਆ ਜਿੱਥੇ ਤੁਸੀਂ ਤਿਆਰ ਕਰਨਾ ਵਾ। ਆਹ ਸਭ ਤੋਂ ਅੱਗੇ ਨੀਚੇ ਦੀ ਤੁਹਾਡੀ ਵਾਇਸ ਓਵਰ, ਯਾਨੀ ਕਿ ਆਹ ਜਿਹੜਾ ਜਿਹੜੀ ਤੁਹਾਡੀ ਕਹਾਣੀ ਜਿਹੜੀ ਤੁਸੀਂ ਪੜ੍ਹੀ ਸੀ ਆਪਣੇ ਹਨਾ ਪੜ੍ਹੀ ਸੀ, ਉਹ ਆ ਗਈ, ਵਾਇਸ ਓਵਰ ਆ ਗਈ। ਥੱਲੇ ਹੋਰਰ ਮਿਊਜ਼ਿਕ ਲੱਗ ਜਾਏਗਾ, ਹੋਰਰ ਮਿਊਜ਼ਿਕ ਲੱਗ ਜਾਏਗਾ। ਉੱਪਰ ਜਿਹੜੀ ਤੁਸੀਂ ਫੋਟੋਆਂ ਡਾਊਨਲੋਡ ਕੀਤੀਆਂ ਸੀ ਜਿਹੜੀਆਂ, ਉਹ ਆ ਜਾਣਗੀਆਂ, ਠੀਕ ਆ, ਤੁਸੀਂ ਉਹ ਲਾ ਦੇਣੀਆਂ ਤੇ ਤੁਹਾਡੀ ਆ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ। ਇਹ ਤੁਹਾਡੀ ਕਹਾਣੀ ਬਣ ਕੇ ਰੈਡੀ ਹੋ ਜਾਏਗੀ ਤੇ ਤੁਸੀਂ YouTube ਤੇ ਅਪਲੋਡ ਕਰ ਦਿਓ। ਤੁਸੀਂ ਦੇਖਿਓ ਯਾਰ, ਸਿਰਫ ਚੌਵੀ ਘੰਟੇ ਬਾਅਦ, ਚੌਵੀ ਘੰਟੇ ਬਾਅਦ ਤੁਸੀਂ ਦੇਖਿਓ ਤੁਹਾਡੀ ਵੀਡੀਓ ਦੇ ਵਿਊ ਕਿੰਨੇ ਹੋਣਗੇ, ਕਿਉਂਕਿ ਲੋਕ ਬਹੁਤ ਜ਼ਿਆਦਾ ਸੁਣਦੇ ਨੇ, ਬਹੁਤ ਹੀ ਜ਼ਿਆਦਾ। ਇਹ ਤੋਂ ਤੁਸੀਂ ਕਮਾਈ ਬਹੁਤ ਵਧੀਆ ਕਰ ਲਓਗੇ। ਸਿਰਫ ਵੀਹ ਤੋਂ ਪੱਚੀ ਮਿੰਟ ਦਾ ਕੰਮ ਆ, ਜ਼ਿਆਦਾ ਕੰਮ ਨਹੀਂ ਹੈਗਾ। ਤੁਸੀਂ ਸਿਰਫ ਚੌਵੀ ਘੰਟੇ ਵਿੱਚੋਂ ਚੌਵੀ ਘੰਟੇ ਵਿੱਚੋਂ ਤੁਸੀਂ ਆਪਣੇ ਵੀਹ ਤੋਂ ਪੱਚੀ ਮਿੰਟ ਕੱਢਣੇ ਆ ਤੇ ਤੁਸੀਂ ਕੰਮ ਕਰਨਾ ਵਾ। ਡੇਲੀ ਤੁਸੀਂ ਵੀਡੀਓ ਅਪਲੋਡ ਕਰੋ। ਤੁਸੀਂ ਮਹੀਨੇ ਦੀਆਂ ਤੀਹ ਵੀਡੀਓ ਤੀਹ ਵੀਡੀਓ ਅਪਲੋਡ ਕਰਨੀਆਂ ਨੇ ਬਸ। ਜੇ ਤੀਹ ਵੀਡੀਓ ਨਹੀਂ ਅਪਲੋਡ ਕਰ ਸਕਦੇ, ਵੀਹ ਵੀਡੀਓ ਤਾਂ ਅਪਲੋਡ ਕਰੋ ਹੀ ਕਰੋ। ਡੇਲੀ ਤੁਸੀਂ ਇੱਕ ਦਿਨ ਵੀਡੀਓ ਅਪਲੋਡ ਕਰੋ, ਇੱਕ ਦਿਨ ਰੈਸਟ ਕਰੋ, ਫਿਰ ਅਗਲੇ ਦਿਨ ਛੱਡ ਦਿਓ, ਯਾਨੀ ਕਿ ਵੀਹ ਵੀਡੀਓ ਦੇ ਨੇੜੇ ਤੇੜੇ ਤੁਸੀਂ ਅਪਲੋਡ ਕਰੋ ਤੇ ਤੁਸੀਂ ਠੀਕ ਤੀਹ ਦਿਨ ਬਾਅਦ, ਯਾਨੀ ਕਿ ਇੱਕ ਮਹੀਨੇ ਬਾਅਦ ਤੁਸੀਂ ਦੇਖਿਓ ਤੁਹਾਨੂੰ ਰਿਜ਼ਲਟ ਮਿਲਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਤੇ ਤੁਸੀਂ ਇਹਦੇ ਤੋਂ ਪੈਸੇ ਕਮਾਉਣੇ ਆ ਜਿਹੜੇ ਬਹੁਤ ਵਧੀਆ ਤੁਸੀਂ ਸ਼ੁਰੂ ਕਰ ਦੋਗੇ। ਸੋ ਇਹ ਬਹੁਤ ਵਧੀਆ ਤਰੀਕਾ ਵਾ, ਲੋਕ ਨੇ ਜਿਹੜੇ ਇਸ ਤਰੀਕੇ ਨਾਲ ਬਹੁਤ ਵਧੀਆ ਜਿਹੜੀ ਉਹ ਅਰਨਿੰਗ ਕਰਨੀ ਸ਼ੁਰੂ ਕਰ ਚੁੱਕੇ ਆ। ਤੁਸੀਂ ਵੀ ਕਰ ਸਕਦੇ ਹੋ। ਜੇ ਤੁਸੀਂ ਕਹਿੰਦੇ ਨਾ ਵੀ ਸਾਨੂੰ ਕੁਝ ਨਹੀਂ ਆਉਂਦਾ ਹੈਗਾ, ਅਸੀਂ ਕਿਵੇਂ ਕਰਾਂਗੇ ਵੀਡੀਓ, ਕਿਵੇਂ ਵਾਇਸ ਓਵਰ ਕਰਾਂਗੇ, ਕਿਵੇਂ ਅਸੀਂ ਫੋਟੋ ਲਿਆਵਾਂਗੇ, ਕਿਵੇਂ ਅਸੀਂ ਵੀਡੀਓ ਲਿਆਵਾਂਗੇ, ਉਹਦੀ ਟੈਨਸ਼ਨ ਨਹੀਂ ਲੈਣੀ ਕਿ ਉਹਦੇ ਵਾਸਤੇ ਮੈਂ ਬੈਠਾ ਵਾਂ, ਠੀਕ ਹੈ ਜੀ। ਤੁਸੀਂ ਬਸ ਇਸ ਵੀਡੀਓ ਦੇ ਵਿੱਚ ਥੱਲੇ ਜਾ ਕੇ ਤੁਸੀਂ ਕਮੈਂਟ ਕਰ ਦਿਓ ਕਿ ਵੀਰ ਜੀ ਇਹਦਾ ਪ੍ਰੈਕਟੀਕਲ ਇਹਦਾ ਪ੍ਰੈਕਟੀਕਲ ਪਾਰਟ ਆ ਜਿਹੜਾ ਉਹ ਲੈ ਕੇ ਆਓ। ਸੋ ਇਹਦੀ ਵੀ ਫਿਰ ਮੈਂ ਬਹੁਤ ਜਲਦੀ ਸੀਰੀਜ਼ ਆ ਜਿਹੜੀ ਉਹ ਮੈਂ ਸ਼ੁਰੂ ਕਰਾਂਗਾ ਤੇ ਤੁਹਾਨੂੰ ਦੱਸਾਂਗਾ ਤੁਸੀਂ ਹੋਰ ਕਹਾਣੀਆਂ ਕਿੱਥੋਂ ਲੈ ਕੇ ਆਉਣੀਆਂ ਨੇ, ਮੋਟੀਵੇਸ਼ਨਲ ਕਹਾਣੀਆਂ ਤੁਸੀਂ ਕਿੱਥੋਂ ਲੈ ਕੇ ਆਉਣੀਆਂ ਨੇ ਤੇ ਮਤਲਬ ਲਵ ਸਟੋਰੀਆਂ ਲਈ ਤੁਸੀਂ ਕਿੱਥੋਂ ਲੈ ਕੇ ਆਉਣੀਆਂ ਨੇ, ਕ੍ਰਾਈਮ ਵਾਲੀਆਂ ਕਿੱਥੋਂ ਲੈ ਕੇ ਆਉਣੀਆਂ ਨੇ, ਉਹ ਸਾਰੀ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗਾ। ਫਿਰ ਉਹਨਾਂ ਦਾ ਮੈਂ ਵਾਇਸ ਓਵਰ ਵੀ ਤੁਹਾਨੂੰ ਕਰਕੇ ਦਿਖਾਵਾਂਗਾ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਉਹਨਾਂ ਦਾ ਜਿਹੜੀ ਫੋਟੋਆਂ ਨੇ ਜਾਂ ਵੀਡੀਓ ਨੇ ਕਿਵੇਂ ਲਾਉਣੀ ਨੇ, ਉਹ ਵੀ ਮੈਂ ਤੁਹਾਨੂੰ ਲੈ ਲੈ ਕੇ ਆਵਾਂਗਾ ਤੇ ਤੁਹਾਨੂੰ ਪੂਰਾ ਪ੍ਰੈਕਟੀਕਲ ਕਰਕੇ ਇੱਕ ਵੀਡੀਓ ਤੁਹਾਨੂੰ ਤਿਆਰ ਕਰਕੇ ਡੈਮੋ ਦਿਖਾ ਕੇ ਤੁਹਾਨੂੰ ਲੈ ਕੇ ਆਵਾਂਗਾ। ਤੁਸੀਂ ਉਹ ਮੇਰੀ ਵੀਡੀਓ ਨੂੰ ਦੇਖ ਕੇ ਆਪਣੀ ਵੀਡੀਓ ਰੈਡੀ ਕਰ ਲਿਓ। ਜਦੋਂ ਤੁਸੀਂ ਇੱਕ ਦੋ ਵਾਰ ਆਪਣੀ ਵੀਡੀਓ ਰੈਡੀ ਕਰ ਲਓਗੇ, ਫਿਰ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਏਗਾ। ਫਿਰ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਦੀ ਲੋੜ ਨਹੀਂ ਹੈਗੀ। ਤੁਸੀਂ ਅੱਖਾਂ ਮੀਚ ਕੇ ਤੁਸੀਂ ਕੰਮ ਦੱਬੀ ਚੱਲੋਗੇ ਤੇ ਵੀਡੀਓ ਤੁਸੀਂ ਅਪਲੋਡ ਆ ਜਿਹੜੀ ਉਹ ਕਰੀ ਜਾਓਗੇ ਤੇ ਤੁਸੀਂ YOUTUBE ਤੋਂ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾ ਸਕਦੇ ਹੋ, ਹਨਾ। ਸੋ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਦੇਖ ਲਓ ਹਰ ਇੱਕ ਸੰਡੇ ਨੂੰ ਮਤਲਬ ਕਲਾਸ ਲਾਉਣ ਆਉਂਦੇ ਨੇ, ਜਿਹੜੇ ਮੇਰੇ ਕੋਲ ਸਿੱਖ ਕੇ ਜਾਂਦੇ ਨੇ, ਉਹਨਾਂ ਨੂੰ ਮੈਂ ਆਹ ਚੀਜ਼ ਸਾਰੀਆਂ ਚੀਜ਼ਾਂ ਸਿਖਾਉਂਦਾ ਵਾਂ ਵੀ ਤੁਸੀਂ ਕਹਾਣੀਆਂ ਕਿਵੇਂ ਬਣਾ ਸਕਦੇ ਹੋ ਜਾਂ ਤੁਸੀਂ ਬੱਚਿਆਂ ਦੀ ਜਿਹੜੀ ਵੀਡੀਓ ਤੁਸੀਂ ਕਿਵੇਂ ਬਣਾ ਸਕਦੇ ਹੋ। ਸੋ ਪਹਿਲਾਂ ਮੈਂ ਉਹਨਾਂ ਨੂੰ ਕਹਿੰਦਾ ਵਾਂ ਵੀ ਤੁਸੀਂ ਕਿਸ ਟੌਪਿਕ ਤੇ ਕੰਮ ਕਰਨਾ ਚਾਹੁੰਦੇ ਹੋ। ਉਹ ਸਾਨੂੰ ਦੱਸਦੇ ਆ ਵੀ ਕਿ ਵੀਰ ਜੀ ਮੈਂ ਕਹਾਣੀਆਂ ਪਾਉਣਾ ਚਾਹੁੰਦਾ ਜਾਂ ਮੈਂ ਬੱਚਿਆਂ ਦੀ ਵੀਡੀਓ ਪਾਉਣਾ ਚਾਹੁੰਦਾ ਜਾਂ ਮਤਲਬ ਵੀਡੀਓ ਜਿਹੜੇ ਬੱਚੇ ਟੋਏ ਨਹੀਂ ਖੇਡਦੇ ਹੈਗੇ ਘਰੇ, ਉਹਨਾਂ ਦੀ ਵੀਡੀਓ ਸ਼ੂਟ ਕਰਕੇ ਮੈਂ ਪਾ ਸਕਦਾ ਵਾਂ ਨਾ, ਵੀ ਉਹਨਾਂ ਨੂੰ ਕਿਵੇਂ ਪਾਉਣਾ। ਫਿਰ ਮੈਂ ਉਹਨੂੰ ਉਸ ਤਰੀਕੇ ਨਾਲ ਹੀ ਉਹਨੂੰ ਗਾਈਡ ਕਰਦਾ ਵਾਂ। ਉਹਨੂੰ ਮੈਂ ਦੱਸਦਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਵੀਡੀਓ ਨੂੰ ਕਿਵੇਂ ਅਪਲੋਡ ਕਰਨਾ ਵਾ, ਕਿਵੇਂ ਟਾਈਟਲ ਲਿਖਣਾ, ਕਿਵੇਂ ਡਿਸਕ੍ਰਿਪਸ਼ਨ ਲਿਖਣਾ, ਕਿਵੇਂ ਟੈਗ ਲਗਾਉਣੇ ਆ ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਉਹ ਵਾਇਰਲ ਹੋਏਗੀ, ਕਿਵੇਂ ਤੁਸੀਂ ਥੰਬਨੇਲ ਬਣਾਉਣਾ ਵਾ। ਉਹ ਪੂਰੀ ਡਿਟੇਲ ਦੇ ਵਿੱਚ ਮੈਂ ਉਹਨਾਂ ਨੂੰ ਦੱਸਦਾ ਵਾਂ, ਜਿਹਦੇ ਨਾਲ ਮਤਲਬ ਵੀ ਉਹ ਹੁਣ ਕੰਮ ਕਰਦੇ ਪਏ ਨੇ, ਜਾਣੀ ਕਿ ਉਹ ਮਹੀਨੇ ਦੇ ਜਾਣੀ ਕਿ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ, ਹਨਾ। ਤੀਹ ਹਜ਼ਾਰ ਰੁਪਈਆ ਤਾਂ ਮੈਂ ਘੱਟ ਕਹਿ ਰਿਹਾ ਵਾਂ, ਕਈ ਲੋਕ ਤਾਂ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਮੇਰੇ ਕੋਲ ਸਿੱਖ ਕੇ ਗਏ ਨੇ, ਉਹ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਉਹ ਕਮਾਈ ਜਾ ਰਹੇ ਨੇ। ਜਦੋਂ ਉਹ ਮੇਰੇ ਕੋਲ ਸਿੱਖਣ ਆਏ ਸੀ ਨਾ, ਉਹ ਕਹਿੰਦੇ ਵੀਰ ਜੀ ਅਸੀਂ ਜ਼ਿਆਦਾ ਨਹੀਂ ਕਹਿੰਦੇ ਹੈਗੇ, ਸਾਨੂੰ ਸਿਰਫ ਵੀਹ ਹਜ਼ਾਰ ਰੁਪਈਆ, ਸਾਨੂੰ ਵੀਹ ਹਜ਼ਾਰ ਰੁਪਈਆ ਕਮਾਉਣ ਜੋਗਾ ਕਰ ਦਿਓ ਵੀ ਅਸੀਂ ਵੀਹ ਕੁ ਹਜ਼ਾਰ ਰੁਪਈਆ ਅਸੀਂ ਕਮਾਈ ਚੱਲੀਏ, ਮਤਲਬ ਸਾਡਾ ਜਿਹੜਾ ਘਰ ਦਾ ਖਰਚਾ ਜਿਹੜਾ ਉਹ ਚੱਲੀ ਜਾਵੇ। ਉਹ ਵੀਹ ਹਜ਼ਾਰ ਰੁਪਈਆ ਸੋਚ ਕੇ ਆਏ ਸੀ ਤੇ ਉਹ ਅੱਜ ਦੀ ਡੇਟ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਬੜੇ ਆਰਾਮ ਨਾਲ ਕਮਾ ਰਹੇ ਨੇ। ਮੇਰੀ ਕਿਉਂਕਿ ਉਹਨਾਂ ਨਾਲ ਫੋਨ ਤੇ ਗੱਲ ਹੁੰਦੀ ਰਹਿੰਦੀ ਆ, ਤੁਸੀਂ ਮੇਰੀ ਵੀਡੀਓ ਵੀ ਜਾ ਕੇ ਦੇਖੋ, ਉਹ ਮੈਂ ਕਈ ਜਿਹੜੇ ਮੈਨੂੰ ਮਿਲ ਮਿਲਣ ਆਏ ਨੇ ਸਿੱਖਿਆ, ਉਹਨਾਂ ਨੂੰ ਮੈਂ ਸਿਖਾਇਆ ਵਾ ਨਾ, ਉਹਨਾਂ ਦੇ ਤੁਸੀਂ ਜਾ ਕੇ ਰਿਵਿਊ ਵੀ ਤੁਸੀਂ ਚੈੱਕ ਜਿਹੜੇ ਉਹ ਕਰ ਸਕਦੇ ਹੋ, ਹਨਾ। ਸੋ ਉਹ ਸਿੱਖ ਕੇ ਗਏ ਨੇ ਤੇ ਉਹ ਅੱਜ ਮਤਲਬ ਬਹੁਤ ਵਧੀਆ ਪੈਸੇ ਕਮਾ ਰਹੇ ਨੇ। ਉੱਦਾਂ ਵਿਹਲੇ ਬੈਠੇ ਸੀ, ਉੱਦਾਂ ਲੋਕਾਂ ਦੇ ਰੀਲਾਂ ਦੇਖਦੇ ਸੀ ਤੇ ਹੁਣ ਉਹਦਾ ਆਪਣਾ ਟਾਈਮ ਬਚਾ ਕੇ ਇਹ ਟੌਪਿਕ ਦੇ ਉੱਤੇ ਕੰਮ ਕਰਦੇ ਨੇ, ਮਹੀਨੇ ਦੇ ਬਹੁਤ ਵਧੀਆ ਜਿਹੜੇ ਉਹ ਪੈਸੇ ਕਮਾ ਰਹੇ ਨੇ, ਹਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਮੇਰੇ ਕੋਲ ਸਿੱਖਣਾ ਚਾਹੁੰਦਾ ਵਾ, ਹਨਾ, ਤਾਂ ਪਲੀਜ਼ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਸੰਡੇ ਨੂੰ ਆ ਕੇ ਆ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਹਨਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਕਿਵੇਂ ਐਡਿਟ ਕਰਨਾ, ਕਿਵੇਂ ਅਪਲੋਡ ਕਰਨਾ, ਕਿਵੇਂ ਟਾਈਟਲ, ਡਿਸਕ੍ਰਿਪਸ਼ਨ, ਟੈਗ, ਥੰਬਨੇਲ ਕਿਵੇਂ ਬਣਾਉਣਾ ਵਾ। ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ, ਹਨਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਕੋਲ ਆ ਸਕਦੇ ਹੋ ਤੇ ਮੇਰੇ ਕੋਲ ਇਹ ਸਾਰਾ ਤੁਸੀਂ ਸਾਰਾ ਕੁਝ ਮਤਲਬ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਦਿਨ ਦੇ ਵਿੱਚ ਤੁਸੀਂ ਸਿੱਖ ਸਕਦੇ ਹੋ ਤੇ ਫਿਰ ਅਗਲੇ ਦਿਨ ਜਾ ਕੇ ਤੁਸੀਂ ਖੁਦ ਟਰਾਈ ਕਰੋ, ਕੋਸ਼ਿਸ਼ ਕਰੋ ਤੇ ਤੁਸੀਂ ਵੀਡੀਓ ਅਪਲੋਡ ਕਰੋ ਤੇ ਤੁਸੀਂ ਵੀ ਮਹੀਨੇ ਦੇ ਤੁਸੀਂ ਬਹੁਤ ਵਧੀਆ ਜਿਹੜੇ ਤੁਸੀਂ ਉਹ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਟੌਪਿਕ ਬਹੁਤ ਵਧੀਆ ਵਾ ਯਾਰ। ਦੇਖੋ, ਜਿਹੜਾ ਪੈਸਾ ਵਾ ਨਾ, ਉਹ ਮਿਹਨਤ ਨਾਲ ਨਹੀਂ, ਦਿਮਾਗ ਨਾਲ ਕਮਾਇਆ ਜਾਂਦਾ ਵਾ। ਤੁਹਾਡਾ ਦਿਮਾਗ ਹੋਣਾ ਚਾਹੀਦਾ ਵੀ ਯਾਰ ਅਸੀਂ ਕੀ ਚੀਜ਼ ਕਰੀਏ ਜਿਹਦੇ ਨਾਲ ਅਸੀਂ ਮਤਲਬ YOUTUBE ਤੋਂ ਬਹੁਤ ਵਧੀਆ ਜਿਹੜੇ ਅਸੀਂ ਪੈਸੇ ਕਮਾ ਸਕੀਏ ਨਾ, ਕਿਉਂਕਿ ਦੇਖੋ YOUTUBE ਤੋਂ ਬਹੁਤ ਵਧੀਆ ਪੈਸੇ ਕਮਾਏ ਜਾ ਸਕਦੇ ਆ, Facebook ਤੋਂ ਪੈਸੇ ਕਮਾਏ ਜਾ ਸਕਦੇ ਆ, Instagram ਤੋਂ ਪੈਸੇ ਕਮਾਏ ਜਾ ਸਕਦੇ ਆ। ਸੋ ਔਨਲਾਈਨ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸੋਰਸ ਹੈਗੇ ਨੇ ਜਿਹਦੇ ਨਾਲ ਅਸੀਂ ਪੈਸੇ ਆ ਜਿਹੜੇ ਉਹ ਕਮਾ ਸਕਦੇ ਆ। ਸੋ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖੋ, ਜੇ ਤੁਸੀਂ ਘਰੇ ਵਿਹਲੇ ਬੈਠੇ ਹੋ, ਹਨਾ, ਤੁਹਾਡਾ ਖਰਚਾ ਨਹੀਂ ਨਿਕਲਦਾ ਪਿਆ, ਤਾਂ ਤੁਸੀਂ ਇਹਦੇ ਵਾਸਤੇ ਤੁਸੀਂ ਕੰਮ ਕਰੋ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਜਿਹੜੇ ਉਹ ਸ਼ੁਰੂ ਕਰ ਦੋਗੇ, ਕਿਉਂਕਿ YOUTUBE ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਤੁਹਾਡੀ ਸੋਚ ਤੋਂ ਵੀ ਜ਼ਿਆਦਾ ਤੁਹਾਨੂੰ ਪੈਸੇ ਦੇ ਰਿਹਾ ਵਾ, ਜਿੰਨੇ ਤੁਸੀਂ ਨਹੀਂ ਸੋਚੇ ਸੀ, ਤੁਹਾਨੂੰ ਤੁਹਾਡੀ ਸੋਚ ਤੋਂ ਜ਼ਿਆਦਾ ਪੈਸੇ ਦੇ ਰਿਹਾ ਵਾ। ਬਸ ਤੁਸੀਂ ਇੱਕ ਵਾਰੀ ਉਹਦੇ ਤੇ ਕੰਮ ਕਰੋ ਤੇ ਤੁਹਾਨੂੰ ਜਿਹੜੇ ਪੈਸੇ ਮਿਲਣੇ ਉਹ ਸ਼ੁਰੂ ਹੋ ਜਾਣਗੇ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮੇਰੇ ਕੋਲ ਸਿੱਖਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਉਹ ਮੇਰੇ ਕੋਲੋਂ ਸਿੱਖ ਸਕਦਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਮੇਰਾ ਪਾਰਟ ਟੂ ਲੈ ਕੇ ਆਵਾਂ, ਪ੍ਰੈਕਟੀਕਲ ਲੈ ਕੇ ਆਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਕਿ ਇਹਦਾ ਜਿਹੜਾ ਪਾਰਟ ਟੂ ਆ, ਪ੍ਰੈਕਟੀਕਲ ਆ, ਉਹ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।